ਬਜਟ ਬਹੁਤ ਵਧੀਆ ਹੈ, ਸਪੈਸ਼ਲੀ ਮਹਿਲਾਵਾਂ ਵਾਸਤੇ ਕਾਫੀ ਯੋਜਨਾਵਾਂ ਆ ਰਹੀਆਂ। ਪਲੱਸ ਜਿਵੇਂ ਹਰ ਪ੍ਰਦੇਸ਼ ਵਿੱਚ, ਹਰ ਡਿਸਟ੍ਰਿਕਟ ਵਿੱਚ ਮਹਿਲਾਵਾਂ ਵਾਸਤੇ ਹੋਸਟਲ ਦੀ ਸੁਵਿਧਾ ਕੀਤੀ ਜਾਏਗੀ ਤੇ ਡੈਫੀਨਿਟਲੀ ਬਜਟ ਕਾਫੀ ਕੁਝ ਲੈ ਕੇ ਆ ਰਿਹਾ ਹੈ, ਸਪੈਸ਼ਲੀ ਮਹਿਲਾਵਾਂ ਵਾਸਤੇ।
ਨਰਿੰਦਰ ਮੋਦੀ ਸਾਹਿਬ ਦੇ, ਪੀਐਮ ਸਾਹਿਬ ਦੇ ਦੌਰੇ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵੱਡਾ, ਮੈਂ ਕਵਾਂਗੀ, ਪੰਜਾਬ ਵਾਸਤੇ ਇਹ ਗਿਫਟ ਹੈਗਾ ਪ੍ਰਧਾਨ ਮੰਤਰੀ ਜੀ ਦਾ, ਜਿਹੜਾ ਏਅਰਪੋਰਟ ਦਾ ਇਨੌਗਰੇਸ਼ਨ ਕੀਤਾ ਜਾ ਰਿਹਾ ਹੈ। ਤੇ ਡੈਫੀਨਿਟਲੀ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਆਰਾਮ ਹੋਏਗਾ ਕਿ ਦਿੱਲੀ, ਅੰਮ੍ਰਿਤਸਰ ਨਹੀਂ ਜਾਣਾ ਪਏਗਾ।
ਬਹੁਤ ਅੱਛਾ ਐਫਰਟ ਹੁੰਦਾ ਹੈ ਕਿ ਜੋ ਇਹ ਬਜਟ ਸੈਸ਼ਨ ਅੱਜ ਮੈਂ ਪੂਰਾ ਦੇਖ ਰਹੀ ਸੀ ਤੇ ਮਤਲਬ ਅਨਨੋਨ ਪਰਸਨ ਜਿਹਨੂੰ ਨੌਲੇਜ ਵੀ ਨਹੀਂ ਹੈ ਨਾ, ਉਹ ਵੀ ਸਮਝ ਸਕਦੇ ਕਿ ਕੀ ਬੈਨੀਫਿਟਸ ਫੀਮੇਲਸ ਨੂੰ ਮਿਲਣੇ ਆ। ਉਹ it's a good effort. ਤਾਂ ਹੀ ਕਹਿੰਦੇ ਨਾ ਡਬਲ ਇੰਜਨ ਸਰਕਾਰ ਚਾਹੀਦੀ ਹੁੰਦੀ ਹੈ। ਕਿਉਂ ਨਹੀਂ ਲੋਕ ਇਸ ਚੀਜ਼ ਨੂੰ ਸਮਝਦੇ? ਅਗਰ ਸੈਂਟਰ 'ਚ ਬੀਜੇਪੀ ਹੈ ਔਰ ਇੱਥੇ ਕੋਈ ਹੋਰ ਪਾਰਟੀ ਹੈ ਤਾਂ ਉਹ ਨੈਚੁਰਲ ਜਿਹੀ ਗੱਲ ਹੈ ਕਿ ਕੋਆਰਡੀਨੇਸ਼ਨ is difficult, but ਅਗਰ ਦੋਨੋਂ ਜਗ੍ਹਾ ਸੇਮ ਪਾਰਟੀ ਦੀ ਸਰਕਾਰ ਹੋਏਗੀ ਤਾਂ ਉਹ ਕੰਮ ਜ਼ਿਆਦਾ ਈਜ਼ੀ ਹੋ ਜਾਣਾ।
ਕਿਉਂਕਿ ਮੋਦੀ ਜੀ ਨੇ ਉਸ ਕਲਚਰ ਦੇ ਨਾਲ, ਉਸ ਦੇ ਨਾਲ ਸਾਨੂੰ ਜੋੜਿਆ। ਤੁਹਾਨੂੰ ਯਾਦ ਹੋਣਾ, ਜਦੋਂ ਅਯੋਧਿਆ ਦੇ ਵਿੱਚ ਏਅਰਪੋਰਟ ਦਾ ਉਦਘਾਟਨ ਕੀਤਾ ਸੀ ਤਾਂ ਉਹਦਾ ਨਾਮ ਭਗਵਾਨ ਵਾਲਮੀਕੀ ਜੀ ਦੇ ਨਾਂ ਤੇ ਰੱਖਿਆ ਸੀ। ਇਹ ਸੋਚ ਹੁੰਦੀ ਹੈ ਵੀ ਅਸੀਂ ਕੀ ਸੋਚਦੇ ਹਾਂ ਔਰ ਕਿਸ ਢੰਗ ਦੇ ਨਾਲ ਜਨਤਾ ਨੂੰ, ਆਪਣੇ ਉਹਨਾਂ ਪੂਰਵਜਾਂ ਨੂੰ ਜਿਨ੍ਹਾਂ ਨੇ ਸਾਨੂੰ ਜ਼ਮੀਨ ਨਾਲ ਜੁੜਨ ਨਾਲ ਚੱਲਣ ਲਈ ਦਰਸਾਇਆ, ਰਸਤੇ ਦਿੱਤੇ ਨੇ, ਉਹਨਾਂ ਦੇ ਪ੍ਰਤੀ ਕਿਵੇਂ ਨਤਮਸਤਕ ਹੋਣਾ। ਔਰ ਉਹ ਤੋਂ ਵੀ ਅਗਲਾ ਕਦਮ ਜਿਹੜਾ ਹੈ, ਸਾਡੇ ਆਯੁਰਵੈਦਿਕ ਨੂੰ ਲੈ ਕੇ ਐਮਸ ਵਿਸ਼ੇਸ਼ ਤੌਰ ਤੇ ਸਥਾਪਿਤ ਕਰਨ ਦੀ ਯੋਜਨਾ ਇਸ ਬਜਟ 'ਚ ਆਈ ਆ, ਉਹ ਬੜੀ ਸ਼ਲਾਘਾਯੋਗ ਆ ਔਰ ਇਹਨਾਂ ਦਾ ਫਾਇਦਾ।
ਠੀਕ ਹੈ, ਤੁਸੀਂ ਕਿਹਾ ਕਿ ਸਾਨੂੰ ਏਅਰਪੋਰਟਸ ਮਿਲਣ ਜਾ ਰਹੇ ਆ, ਕੁਝ ਰਸਤਾ ਸਾਡੇ ਲਈ ਖੁੱਲੇਗਾ, ਪਰ ਸੈਕਟਰ ਜਿਹੜੇ ਨੇ, ਤੁਸੀਂ ਖੁਦ ਐਸਐਮਐਮਈ ਦੀ ਗੱਲ ਕਰ ਰਹੇ ਹੈਗੇ ਹੋ, ਸਾਡੀ ਇੰਡਸਟਰੀ ਤਾਂ ਪਲਾਇਨ ਹੋ ਰਹੀ ਹੈ, ਬਾਹਰਲੀਆਂ ਸਟੇਟਸ ਆ ਕੇ ਇੱਥੇ ਮੀਟਿੰਗਾਂ ਕਰ ਰਹੀਆਂ ਨੇ।
ਇੰਡਸਟਰੀਲਿਸਟ ਨੂੰ ਜਿੱਥੇ ਇੱਕ ਅੱਛੀ ਗਰੋਥ ਮਿਲੂ, ਉੱਥੇ ਜਾਏਗਾ। ਉਹਨੂੰ ਫੈਸਿਲਿਟੀ ਕਿਹਨੇ ਦੇਣੀ? ਲੋਕਲ ਗਵਰਨਮੈਂਟ ਨੇ। ਲੋਕਲ ਗਵਰਨਮੈਂਟ ਹੀ ਨਹੀਂ ਦੇ ਰਹੀ ਤਾਂ ਉਹ ਪਲਾਇਨ ਕਰਨ ਦੇ ਵਿੱਚ ਜ਼ਿੰਮੇਵਾਰ ਲੋਕਲ ਗਵਰਨਮੈਂਟ ਆ। ਉਹ ਪਲਾਇਨ ਕਰਕੇ ਜਾ ਕਿੱਥੇ ਰਹੀ ਆ?
Ludhiana Live 'ਚ ਸਵਾਗਤ, ਮੈਂ ਕਮਲ ਕਪੂਰ। ਅੱਜ ਕੇਂਦਰ ਸਰਕਾਰ ਵੱਲੋਂ ਯੂਨੀਅਨ ਬਜਟ ਪੇਸ਼ ਕੀਤਾ ਜਾ ਰਿਹਾ। ਸਾਡੇ ਵਿੱਤ ਮੰਤਰੀ ਸੀਤਾਰਮਨ ਜੀ ਬਜਟ ਪੇਸ਼ ਕਰ ਰਹੇ ਹੈ। ਸਵਾਲ ਹੈ ਕਿ ਲੈਂਡਲੌਕ ਪੰਜਾਬ ਨੂੰ ਕੀ ਮਿਲ ਰਿਹਾ, ਸਟੇਟ ਪੰਜਾਬ ਨੂੰ ਕੀ ਮਿਲਣ ਜਾ ਰਿਹਾ, ਔਰ ਖਾਸ ਕਰਕੇ ਮਾਨਚੈਸਟਰ ਆਫ ਇੰਡੀਆ, ਜੋ ਹੁਣ ਕੱਲਾ ਮਾਨਚੈਸਟਰ ਆਫ ਪੰਜਾਬ Ludhiana ਰਹਿ ਗਿਆ, ਲਗਾਤਾਰ ਇੰਡਸਟਰੀ ਪਲਾਇਨ ਕਰ ਰਹੀ ਹੈ, ਫੈਕਟਰੀਆਂ ਬੰਦ ਹੋ ਰਹੀਆਂ ਨੇ, ਪਰ ਬਜਟ ਦੇ ਵਿੱਚ ਉਦਯੋਗਾਂ ਦੀ ਗੱਲ ਹੋ ਰਹੀ ਹੈ, ਐਸਐਮਐਮਈ ਪ੍ਰੋਜੈਕਟਸ ਦੀ ਗੱਲ ਹੋ ਰਹੀ ਹੈ, ਯੁਵਾ ਦੀ ਗੱਲ ਹੋ ਰਹੀ ਹੈ, ਏਆਈ ਸੈਕਟਰ ਦੀ ਗੱਲ ਹੋ ਰਹੀ ਹੈ, ਪਰ ਕੀ ਪੰਜਾਬ ਇਹਨਾਂ ਚੀਜ਼ਾਂ ਦੇ ਵਿੱਚ ਆਪਣੇ ਆਪ ਨੂੰ ਦੇਖਦਾ ਹੈ? ਮੇਰੇ ਨਾਲ ਗੱਲਬਾਤ ਕਰਨ ਲਈ ਰਜਨੀਸ਼ ਧੀਮਾਨ ਜੀ ਮੌਜੂਦ ਹੈ। ਸਰ, ਬਜਟ ਪੇਸ਼ ਹੋ ਰਿਹਾ ਤੁਹਾਡੀ ਪਾਰਟੀ ਦਾ, ਕੇਂਦਰ ਸਰਕਾਰ ਬੀਜੇਪੀ ਵੱਲੋਂ ਬਜਟ ਪੇਸ਼ ਹੋ ਰਿਹਾ, ਪੰਜਾਬ ਨੂੰ ਕੀ ਮਿਲਣ ਜਾ ਰਿਹਾ?
ਦੇਖੋ ਕਪੂਰ ਸਾਹਿਬ, ਪਹਿਲਾਂ ਤਾਂ ਮੈਂ ਤੁਹਾਨੂੰ ਜਿਹੜਾ ਅੱਜ ਦਾ ਬੜਾ ਪਵਿੱਤਰ ਦਿਹਾੜਾ, ਗੁਰੂ ਰਵਿਦਾਸ ਜੀ ਦਾ ਜਨਮ ਦਿਹਾੜਾ ਔਰ ਉਹਦੀ ਮੈਂ ਸਾਰੇ ਪੰਜਾਬ ਵਾਸੀਆਂ ਨੂੰ ਬੜੀ ਵਧਾਈ ਦਿੰਦਾ। ਔਰ ਇਸ ਮੌਕੇ ਦੇ ਉੱਤੇ ਸਭ ਤੋਂ ਵੱਡੀ ਦੇਣ ਪੰਜਾਬ ਨੂੰ ਹਲਵਾਰੇ ਦਾ ਜਿਹੜਾ ਏਅਰਪੋਰਟ ਦਾ ਜਿਹਦਾ ਉਦਘਾਟਨ ਕਰਨ ਜਾ ਰਹੇ ਨੇ, ਔਰ ਆਦਮਪੁਰ ਦਾ ਜਿਹੜਾ ਏਅਰਪੋਰਟ ਆ ਉਹਦਾ ਨਾਮ ਗੁਰੂ ਰਵਿਦਾਸ ਜੀ ਦੇ ਨਾਂ ਤੇ ਰੱਖ ਕੇ ਪੰਜਾਬ ਵਾਸੀਆਂ ਨੂੰ ਔਰ ਸਮੁੱਚੇ ਭਾਈਚਾਰੇ ਨੂੰ ਇੱਕ ਬਹੁਤ ਵੱਡੀ ਦੇਣ ਮੋਦੀ ਜੀ ਨੇ ਦਿੱਤੀ ਹੈ। ਦੇਖੋ, ਜਿਹੜਾ ਵਿਜ਼ਨ ਆ ਉਹ ਝਲਕਦਾ ਸਾਫ਼-ਸਾਫ਼, ਕਿਉਂਕਿ ਮੋਦੀ ਜੀ ਨੇ ਉਸ ਕਲਚਰ ਦੇ ਨਾਲ, ਉਸ ਦੇ ਨਾਲ ਸਾਨੂੰ ਜੋੜਿਆ। ਤੁਹਾਨੂੰ ਯਾਦ ਹੋਣਾ ਜਦੋਂ ਅਯੋਧਿਆ ਦੇ ਵਿੱਚ ਏਅਰਪੋਰਟ ਦਾ ਉਦਘਾਟਨ ਕੀਤਾ ਸੀ ਤਾਂ ਉਹਦਾ ਨਾਮ ਭਗਵਾਨ ਵਾਲਮੀਕੀ ਜੀ ਦੇ ਨਾਂ ਤੇ ਰੱਖਿਆ ਸੀ। ਇਹ ਸੋਚ ਹੁੰਦੀ ਹੈ ਵੀ ਅਸੀਂ ਕੀ ਸੋਚਦੇ ਹਾਂ ਔਰ ਕਿਸ ਢੰਗ ਦੇ ਨਾਲ ਜਨਤਾ ਨੂੰ, ਆਪਣੇ ਉਹਨਾਂ ਪੂਰਵਜਾਂ ਨੂੰ ਜਿਨ੍ਹਾਂ ਨੇ ਸਾਨੂੰ ਜ਼ਮੀਨ ਨਾਲ ਜੁੜਨ ਨਾਲ ਚੱਲਣ ਲਈ ਦਰਸਾਇਆ, ਰਸਤੇ ਦਿੱਤੇ ਨੇ, ਉਹਨਾਂ ਦੇ ਪ੍ਰਤੀ ਕਿਵੇਂ ਨਤਮਸਤਕ ਹੋਣਾ। ਜਿੱਥੇ ਤੱਕ ਅੱਜ ਦਾ ਜਿਹੜਾ ਬਜਟ ਆ, ਦੇਖੋ ਇਹਦੇ ਵਿੱਚ MSME ਨੂੰ ਲੈ ਕੇ ਔਰ ਪੇਂਡੂ ਔਰ ਸ਼ਹਿਰੀ ਇਨਫਰਾਸਟ੍ਰਕਚਰ ਨੂੰ ਲੈ ਕੇ ਜਿਸ ਢੰਗ ਦੇ ਨਾਲ ਫੰਡ ਪ੍ਰੋਵਾਈਡ ਕਰਾਏ ਗਏ ਨੇ, ਬੜੇ ਸ਼ਲਾਘਾਯੋਗ ਨੇ। ਉਹਦੇ ਨਾਲ ਨਾਲ ਜਿਹੜੀਆਂ ਅੱਜ ਗੰਭੀਰ ਬਿਮਾਰੀਆਂ ਨੇ, ਚਾਹੇ ਕੈਂਸਰ ਦੀ ਆ ਜਾਂ ਸ਼ੂਗਰ ਦੀਆਂ ਨੇ, ਉਹਨਾਂ ਦੀਆਂ ਦਵਾਈਆਂ ਦੇ ਉੱਤੇ ਇੱਕ ਬੜੀ ਵੱਡੀ ਰਿਲੀਫ ਦਿੱਤੀ ਗਈ ਆ। ਔਰ ਉਹ ਤੋਂ ਵੀ ਅਗਲਾ ਕਦਮ ਜਿਹੜਾ ਹੈ, ਸਾਡੇ ਆਯੁਰਵੈਦਿਕ ਨੂੰ ਲੈ ਕੇ ਐਮਸ ਵਿਸ਼ੇਸ਼ ਤੌਰ ਤੇ ਸਥਾਪਿਤ ਕਰਨ ਦੀ ਯੋਜਨਾ ਇਸ ਬਜਟ 'ਚ ਆਈ ਆ, ਉਹ ਬੜੀ ਸ਼ਲਾਘਾਯੋਗ ਆ। ਔਰ ਇਹਨਾਂ ਦਾ ਫਾਇਦਾ ਇਕੱਲੇ ਕੋਈ ਇੱਕ ਸੂਬੇ ਨਾਲ ਰਿਲੇਟਡ ਨਹੀਂ, ਕਿਉਂਕਿ ਹਿੰਦੁਸਤਾਨ ਦਾ ਬਜਟ ਪੇਸ਼ ਹੋ ਰਿਹਾ, ਉਹਦੇ ਵਿੱਚ ਉਹ ਸਾਰੇ ਸੂਬਿਆਂ ਨੂੰ ਹੀ ਔਰ ਪੰਜਾਬ ਸਮੇਤ ਸਾਰੇ ਸੂਬਿਆਂ ਨੂੰ ਉਹਨਾਂ ਚੀਜ਼ਾਂ ਦਾ ਫਾਇਦਾ ਮਿਲਣ ਵਾਲਾ। ਔਰ ਅਸੀਂ ਇਸ ਚੀਜ਼ ਦੀ ਸ਼ਲਾਘਾ ਕਰਦੇ ਹਾਂ, ਕਿਉਂਕਿ ਤੁਸੀਂ ਇਨ ਬਿਟਵੀਨ ਮੈਨੂੰ ਬੁਲਾ ਲਿਆ, ਹਜੇ ਔਰ ਜਾਰੀ ਆ, ਹਜੇ ਬਹੁਤ ਸਾਰੇ ਵਿਸ਼ਲੇਸ਼ਣ ਨਿਕਲ ਕੇ ਆਣੇ ਆ ਔਰ ਬੜਾ ਲੰਬਾ ਆਪਾਂ ਨੂੰ ਸਮਾਂ ਮਿਲਣਾ, ਆਪਾਂ ਉਹਦੇ ਤੇ ਬੜੀ ਜਿੰਨੀ ਗੱਲਬਾਤ ਖੁੱਲੀ ਕਰ ਸਕਦੇ ਹਾਂ।
ਹੁਣ ਤੱਕ ਜਿੰਨਾ ਕੁਝ ਨਿਕਲ ਕੇ ਸਾਹਮਣੇ ਆਇਆ ਉਹਦੇ ਵਿੱਚ ਠੀਕ ਹੈ, ਹਰੇਕ ਸਟੇਟ ਨੂੰ ਮਿਲਣਾ ਚਾਹੀਦਾ, ਪਰ ਈਸਟ ਨਾਰਥ ਈਸਟ ਜਿਹੜੀਆਂ ਸਟੇਟਸ ਨੇ ਉਹਨਾਂ ਵੱਲ ਜ਼ਿਆਦਾ ਧਿਆਨ ਹੈਗਾ। ਆਪਾਂ ਲੈਂਡ ਲੌਕ ਆ, ਠੀਕ ਹੈ, ਤੁਸੀਂ ਕਿਹਾ ਕਿ ਸਾਨੂੰ ਏਅਰਪੋਰਟਸ ਮਿਲਣ ਜਾ ਰਹੇ ਆ, ਕੁਝ ਰਸਤਾ ਸਾਡੇ ਲਈ ਖੁੱਲੇਗਾ, ਪਰ ਸੈਕਟਰ ਜਿਹੜੇ ਨੇ, ਤੁਸੀਂ ਖੁਦ SMME ਦੀ ਗੱਲ ਕਰ ਰਹੇ ਹੈਗੇ ਹੋ, ਸਾਡੀ ਇੰਡਸਟਰੀ ਤਾਂ ਪਲਾਨ ਹੋ ਰਹੀ ਹੈ, ਬਾਹਰਲੀਆਂ ਸਟੇਟਸ ਆ ਕੇ ਇੱਥੇ ਮੀਟਿੰਗਾਂ ਕਰ ਰਹੀਆਂ ਨੇ।
ਦੇਖੋ, ਇਸ ਤਰ੍ਹਾਂ ਮੈਂ ਤੁਹਾਨੂੰ ਧਿਆਨ ਚ ਲਿਆਨਾ ਤੁਹਾਡੇ, ਸਾਡੇ ਪ੍ਰਦੇਸ਼ ਦੇ ਮੁੱਖ ਮੰਤਰੀ ਭਗਵੰਤ ਮਾਨ ਜੀ ਜਾਪਾਨ ਜਾ ਰਹੇ ਨੇ, ਬੰਬੇ ਜਾ ਕੇ ਸੈਮੀਨਾਰ ਕਰ ਰਹੇ ਨੇ। ਇਹ ਸੈਕਟਰ ਆ, ਇੱਕ ਖੁੱਲਾ ਸੈਕਟਰ ਆ। ਇੰਡਸਟਰੀਲਿਸਟ ਨੂੰ ਜਿੱਥੇ ਇੱਕ ਅੱਛੀ ਗਰੋਥ ਮਿਲੂ ਉੱਥੇ ਜਾਏਗਾ। ਉਹਨੂੰ ਫੈਸਿਲਿਟੀ ਕਿਹਨੇ ਦੇਣੀ ਆ? ਲੋਕਲ ਗਵਰਨਮੈਂਟ ਨੇ। ਲੋਕਲ ਗਵਰਨਮੈਂਟ ਹੀ ਨਹੀਂ ਦੇ ਰਹੀ ਤਾਂ ਉਹ ਪਲਾਨ ਕਰਨ ਦੇ ਵਿੱਚ ਜ਼ਿੰਮੇਵਾਰ ਲੋਕਲ ਗਵਰਨਮੈਂਟ ਆ। ਉਹ ਪਲਾਨ ਕਰਕੇ ਜਾ ਕਿੱਥੇ ਰਹੀ ਆ? ਅਗਰ ਕਿਸੇ ਨਾਲ ਦੇ ਸੂਬੇ 'ਚ ਜਾ ਰਹੀ ਆ ਤਾਂ ਉੱਥੇ ਸਟੇਟ 'ਚ ਉਹ ਗਵਰਨਮੈਂਟਾਂ ਨੇ, ਉਹ ਉਹਨਾਂ ਨੂੰ ਕੁਝ ਫੈਸਿਲਿਟੀ ਦੇ ਰਹੀਆਂ ਤਾਂ ਜਾ ਰਹੀਆਂ ਨਾ, ਉਹਦੇ ਲਈ ਜ਼ਿੰਮੇਵਾਰ ਸਟੇਟ ਗਵਰਨਮੈਂਟ ਆ। ਸੋ ਉਹਨਾਂ ਨੂੰ ਜਿਹੜੇ ਬੜੇ ਵੱਡੇ ਗੱਲਾਂ ਕਰਦੇ ਨੇ, ਉਹਨਾਂ ਨੇ ਨਹੀਂ ਉਹਨਾਂ ਦਾ ਧਿਆਨ ਦਿੱਤਾ ਤਾਂ ਉਸ ਕਰਕੇ ਪੰਜਾਬ ਨੂੰ ਨੁਕਸਾਨ ਹੋ ਰਿਹਾ। ਅਸੀਂ ਇਹੀ ਗੱਲ ਤਾਂ ਬਾਰ-ਬਾਰ ਕਹਿੰਦੇ ਆ ਕਿ ਪੰਜਾਬ ਦਾ ਜਿਹੜਾ ਵਿਜ਼ਨ ਆ, ਪੰਜਾਬ ਨੂੰ ਉੱਚਾ ਚੱਕਣ ਦੇ ਲਈ ਬੜੀ ਜ਼ਰੂਰੀ ਆ ਵੀ ਪੰਜਾਬ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੀ ਜੇ ਸਰਕਾਰ ਡਬਲ ਇੰਜਨ ਦੀ ਬਣਦੀ ਆ ਤਾਂ ਜਿਸ ਢੰਗ ਦੇ ਨਾਲ ਸਾਡੇ ਤੋਂ ਬਾਅਦ ਚ ਬਣਿਆ ਸੂਬਾ ਹਰਿਆਣਾ ਅੱਜ ਸਾਡੇ ਨਾਲੋਂ 4 ਗੁਣਾ ਜ਼ਿਆਦਾ ਉਹਦਾ ਜਿਹੜੀ ਗਰੋਥ ਆ, ਉਹਦਾ ਜਿਹੜੀ GST collection ਸਾਡੇ ਨਾਲੋਂ 3-4 ਗੁਣਾ ਜ਼ਿਆਦਾ। ਕਿਉਂ? ਇਹ ਤੋਂ ਪਤਾ ਲੱਗਦਾ ਨਾ ਕਿ ਉੱਥੇ
ਇਹਦੇ ਵਿੱਚ ਪੰਜਾਬ ਜਿਹੜਾ ਬਾਰ-ਬਾਰ ਕਰਜ਼ਾ ਲੈਂਦਾ ਜਾ ਰਿਹਾ, ਕਰਜ਼ਾ ਲੈਂਦਾ ਜਾ ਰਿਹਾ, ਉਹ ਵੀ, ਔਰ ਸਭ ਤੋਂ ਵੱਡੀ ਗੱਲ ਹੈ ਕਿ ਉਹ ਦੇਣਦਾਰੀ ਨਹੀਂ ਦੇ ਹੋ ਰਹੀ। ਚਾਹੇ ਆਪਾਂ ਆਯੁਸ਼ਮਾਨ ਕਾਰਡ ਦੀ ਗੱਲ ਕਰ ਲਈਏ, ਹਸਪਤਾਲਾਂ ਨੇ ਹੁਣ ਮਨਾ ਹੀ ਕਰ ਦਿੱਤਾ ਹੈਗਾ। 10 ਲੱਖ ਦੀ ਬੀਮਾ ਯੋਜਨਾ ਸ਼ੁਰੂ ਹੋਈ ਹੈ ਪੰਜਾਬ ਸਰਕਾਰ ਦੀ, ਹਸਪਤਾਲਾਂ ਨੇ ਪਹਿਲੇ ਹੱਥ ਖੜੇ ਕਰਤੇ ਕਿ ਉਹ ਪਿਛਲਾ ਬਕਾਇਆ ਦਿਓ ਪਹਿਲਾਂ ਆਯੁਸ਼ਮਾਨ ਵਾਲਾ।
ਕਿੱਡੀ ਮਜ਼ਾਕ ਵਾਲੀ ਗੱਲ ਆ। ਉਹੀ ਯੋਜਨਾ ਅਗਰ ਸਾਰੇ ਹਿੰਦੁਸਤਾਨ 'ਚ ਚੱਲ ਰਹੀ ਆ ਤਾਂ ਪੰਜਾਬ 'ਚ ਕਿਉਂ ਨਹੀਂ ਚੱਲ ਰਹੀ? ਅਸੀਂ ਇੱਕ ਪਾਸੇ ਕਹਿੰਦੇ ਆ ਕਿ ਪੰਜਾਬ ਸਰਪਲਸ ਸੂਬਾ ਅਸੀਂ ਬਣਾਉਣ ਜਾ ਰਹੇ ਹਾਂ, ਪੰਜਾਬ ਨੂੰ ਕਿਸੇ ਚੀਜ਼ ਦੀ ਕਮੀ ਨਹੀਂ। ਪੰਜਾਬ ਦੇ ਉੱਤੇ ਐਡਾ ਐਡਾ ਕਰਜ਼ਾ ਚੜਾ ਕੇ 4 ਲੱਖ ਕਰੋੜ ਤੋਂ ਜ਼ਿਆਦਾ ਕਰਜ਼ਦਾਰੀ ਪੰਜਾਬ ਨੂੰ ਕਰਤਾ। ਅਗਰ ਉਹਨਾਂ ਸਭ ਤੋਂ ਜ਼ਿਆਦਾ ਲੋਕਾਂ ਨੂੰ ਮੂਲਭੂਤ ਸੁਵਿਧਾਵਾਂ ਦੀ ਜ਼ਰੂਰਤ ਹੁੰਦੀ ਆ, ਉਹਨਾਂ ਸੁਵਿਧਾਵਾਂ ਦੇ ਵਿੱਚ ਸਭ ਤੋਂ ਵੱਡੀ ਜਿਹੜੀ ਸੁਵਿਧਾ ਉਹ ਹੈਲਥ ਦੀ ਔਰ ਐਜੂਕੇਸ਼ਨ ਦੀ। ਔਰ ਤੁਸੀਂ ਹੈਲਥ ਦਾ ਆਪ ਹੀ ਗੱਲ ਕਰਤੀ। ਅਗਰ ਕਿਸੇ ਨੂੰ ਮੈਂ ਤੁਹਾਡੀ ਹੱਟੀ ਤੋਂ ਕੋਈ ਸੌਦਾ ਲੈਣਾ, ਮੈਂ ਤੁਹਾਨੂੰ ਪੈਸੇ ਨਹੀਂ ਦਿੰਦਾ, ਤੁਸੀਂ ਮੈਨੂੰ ਕਿਉਂ ਦਿਓਗੇ? ਸਰਕਾਰ ਨੇ ਦੇਣੇ ਆ। ਕੇਂਦਰ ਸਰਕਾਰ ਦਾ ਜਿਹੜਾ ਯੋਗਦਾਨ ਆ, ਉਹ ਪੈਸਾ ਆ ਰਿਹਾ ਤੇ ਇਹ ਸਰਕਾਰ ਤਾਂ ਉਹਦਾ ਯੋਗਦਾਨ ਨੂੰ ਡਾਇਵਰਟ ਕਰ ਰਹੀ ਹੈ ਸਿਰਫ ਛਿੱਕਿਆਂ ਤੇ ਟੰਗਣ ਲਈ ਵੱਡੇ ਵੱਡੇ ਬੋਰਡ ਲਗਾ ਕੇ ਯੋਜਨਾਵਾਂ ਦੇ। ਇੱਕ ਸਾਲ ਤੋਂ ਬੋਰਡ ਲੱਗ ਰਹੇ ਨੇ 10 ਲੱਖ ਦੀ ਯੋਜਨਾ ਦਾ, ਜਿਹਦੇ ਹੁਣ ਇਹ ਫਾਰਮ ਭਰ ਰਹੇ ਨੇ। ਉਹ ਇੱਕ ਜਿਹਨੂੰ ਕਹਿੰਦੇ ਨੇ ਵੀ ਨਵੀਂ ਪੈਕਿੰਗ 'ਚ ਪੁਰਾਣਾ ਮਟੀਰੀਅਲ ਸਪਲਾਈ ਕਰਨ ਦੀ ਕੋਸ਼ਿਸ਼ ਹੋ ਰਹੀ ਆ। ਇਸੇ ਢੰਗ ਨਾਲ ਇਹ ਗਲੀਆਂ ਮੁਹੱਲੇ 'ਚ ਫਿਰ ਕੇ ਲੋਕਾਂ ਦੇ, ਸਾਡੀਆਂ ਭੈਣਾਂ ਦੇ ਹਜ਼ਾਰ ਹਜ਼ਾਰ ਰੁਪਏ ਦੇ ਫਾਰਮ ਭਰੇ ਸੀ, ਡਾਟਾ ਕਲੈਕਟ ਕੀਤਾ ਸੀ, ਉਹਨਾਂ ਨੂੰ ਗੁੰਮਰਾਹ ਕੀਤਾ ਸੀ। ਹੁਣ 10 ਲੱਖ ਦੇ ਨਾਂ ਤੇ ਕਰ ਰਹੇ ਨੇ। ਜਿਹੜੀ ਸੂਬਾ 5 ਲੱਖ ਦੀ ਯੋਜਨਾ ਜਿਹਦੇ 'ਚ 60% ਸੈਂਟਰ ਗਵਰਨਮੈਂਟ ਦੇ ਰਿਹਾ, ਉਹ ਨਹੀਂ ਚਲਾ ਪਾ ਰਿਹਾ, ਉਹ 10 ਲੱਖ ਆਪਣੇ ਕੋਲੋਂ ਕਿਵੇਂ ਪ੍ਰੋਵਾਈਡ ਕਰਾਏਗਾ? ਬੜਾ ਸਿੱਧਾ ਸਵਾਲ ਇਸ ਸਟੇਟ ਗਵਰਨਮੈਂਟ ਦੇ ਉੱਤੇ।
ਇਹਦੇ ਕੋਲ ਇੱਕ ਸਵਾਲ ਹੋਰ ਵੀ ਖੜਾ ਹੋ ਜਾਂਦਾ ਹੈਗਾ, ਜੋ ਕੇਂਦਰ ਇਨਫਰਾਸਟ੍ਰਕਚਰ ਦੇਣ ਦੀ ਕੋਸ਼ਿਸ਼ ਕਰਦਾ ਹੈ, ਪੰਜਾਬ ਉਹ ਕੈਪੇਬਲ ਹੀ ਨਹੀਂ ਹੋ ਪਾ ਰਿਹਾ ਹੈਗਾ ਕਿ ਉਸ ਚੀਜ਼ ਨੂੰ ਉਹ ਕੈਸ਼ ਕਰ ਲਵੇ, ਕਿਉਂਕਿ ਹੁਣ ਆਪਾਂ ਟਰੋਮਾ ਸੈਂਟਰਸ ਦੀ, ਐਮਰਜੈਂਸੀ ਵਾਰਡਸ ਦੀ ਵਧਾਉਣ ਦੀ ਗੱਲ ਕੀਤੀ ਹੈ, ਸਾਡੇ ਵਿੱਤ ਮੰਤਰੀ ਸਾਹਿਬ ਨੇ ਕਿਹਾ, ਸੱਤ ਨਵੇਂ ਏਮਸ ਦੀ ਗੱਲ ਕੀਤੀ ਹੈ, ਪਰ ਕਿਆ ਸਾਡੀ ਪੰਜਾਬ ਸਰਕਾਰ ਕੈਪੇਬਲ ਹੈਗੀ ਆ? ਜਿੱਥੇ ਤੱਕ ਮੈਨੂੰ ਯਾਦ ਹੈ, ਅਗਰ ਮੈਂ ਗਲਤ ਨਹੀਂ ਤਾਂ ਬੀਜੇਪੀ ਅਕਾਲੀ ਦਲ ਦੀ ਸਰਕਾਰ 'ਚ ਇੱਕ ਏਮਸ ਆਇਆ ਸੀਗਾ ਪੰਜਾਬ ਦੇ ਅੰਦਰ, ਸਹੀ ਹੈ?
ਦੇਖੋ, ਕੈਪੇਬਿਲਿਟੀ ਦੀ ਗੱਲ, ਨੀਅਤ ਦੇ ਵਿੱਚ ਫਰਕ ਆ। ਇਹਨਾਂ ਦੀ ਨੀਅਤ ਨਹੀਂ ਠੀਕ ਹੈਗੀ। ਇਹ ਕੀ ਹਰ ਚੀਜ਼ ਨੂੰ ਆਪਣੇ ਢੰਗ ਨਾਲ ਪੇਸ਼ ਕਰਨ ਦੀ ਕੋਸ਼ਿਸ਼ ਕਰਦੇ ਆ। ਇਹਨਾਂ ਨੂੰ ਲੱਗਦਾ ਬਈ ਹਰ ਇੱਕ ਦੇ ਉੱਤੇ ਅਸੀਂ ਲਿਫਾਫਾ ਆਮ ਆਦਮੀ ਪਾਰਟੀ ਦਾ ਝਾੜੂ ਦਾ ਪਾ ਕੇ ਲੋਕਾਂ 'ਚ ਪੇਸ਼ ਕਰੀਏ। ਲੇਕਿਨ ਤੁਸੀਂ ਅਗਰ ਉਹ ਕਰਨਾ ਤਾਂ ਤੁਹਾਨੂੰ ਉਹਦੇ ਲਈ ਤੁਹਾਡਾ ਕੁਝ ਥੱਲੇ ਗਰਾਊਂਡ ਵੀ ਤਾਂ ਚਾਹੀਦੀ ਹੈ ਨਾ। ਪੰਜਾਬ ਸੂਬਾ ਹਿੰਦੁਸਤਾਨ ਦਾ ਪਹਿਲੇ ਨੰਬਰ ਦੇ ਸੂਬਿਆਂ ਦਾ ਵਿੱਚ ਸ਼ਮੂਲੀਅਤ ਵਾਲਾ ਸੂਬਾ ਸੀ ਔਰ ਤੁਸੀਂ ਪੰਜਾਬ ਸੂਬੇ ਨੂੰ ਭਿਖਾਰੀ ਬਣਾ ਕੇ ਰੱਖਤਾ।
ਠੀਕ ਹੈ ਨਾ? ਅਗਰ ਪੰਜਾਬ ਸੂਬੇ ਦੇ ਵਿੱਚ ਤੁਸੀਂ ਕੁਝ ਕਰਨਾ ਤਾਂ ਉਹਦੇ ਲਈ ਪੰਜਾਬ ਦੇ ਵਿੱਚ ਕੋਈ ਉਤਪਾਦਨ, ਕੋਈ ਪੰਜਾਬ ਦੀ ਇੰਡਸਟਰੀ, ਪੰਜਾਬ ਦਾ ਐਗਰੀਕਲਚਰ ਨੂੰ ਬੜਾਵਾ ਦੇਣਾ ਪਊਗਾ। ਤਾਂ ਤੁਸੀਂ ਬੜਾਵਾ ਦੇਣ ਦੇ ਨਾਲ ਤੇ ਰੋਜ਼ ਭਗਵੰਤ ਮਾਨ ਜੀ ਇੱਕ ਨਵੀਂ ਸਕੀਮ ਲਾਂਚ ਕਰਦੇ ਨੇ, 4 ਦਿਨਾਂ ਬਾਅਦ ਉਹਦੇ ਬੋਰਡ ਟੰਗਦੇ ਨੇ, ਉਸ ਤੋਂ ਬਾਅਦ ਪਤਾ ਲੱਗਦਾ 6-6 ਮਹੀਨੇ ਉਹ ਜਾਰੀ ਨਹੀਂ ਹੋਈ। ਸੋ ਐਸੇ ਹਾਲਾਤਾਂ 'ਚ ਪੰਜਾਬ ਗੁਜ਼ਰ ਰਿਹਾ, ਤਾਂ ਕਿਵੇਂ ਇਹਨਾਂ ਦੀ ਨੀਅਤ ਜਿਹੜੀ ਆ, ਉਹਨਾਂ ਨੂੰ ਪਬਲਿਕ ਨੂੰ ਕੁਝ ਦੇਣ ਦੀ ਨਹੀਂ, ਪਬਲਿਕ ਨੂੰ ਗੁੰਮਰਾਹ ਕਰਨ ਦੀ ਆ।
ਸਟੇਟ ਨੂੰ ਫਾਇਦਾ ਉਦੋਂ ਹੀ ਮਿਲੇਗਾ ਜਦੋਂ ਸਟੇਟ ਆਪਣਾ ਹਿੱਸਾ ਕੇਂਦਰ ਤੱਕ ਲੈ ਕੇ ਜਾਵੇ। ਉਹਦੇ ਵਿੱਚ ਹੀ ਕੇਂਦਰ ਦੇ ਮੈਂ ਕਈ ਮੰਤਰੀਆਂ ਨਾਲ ਗੱਲਬਾਤ ਮੇਰੀ ਹੁੰਦੀ ਹੈ ਜਦੋਂ ਤੁਹਾਡੇ ਸਬੰਧ ਦੇ ਵਿੱਚ ਇੱਥੇ ਮੀਟਿੰਗ ਹੁੰਦੀ ਹੈ, ਉਹ ਕਹਿੰਦੇ ਸਰਕਾਰ ਹੀ ਫੇਲ ਹੋ ਜਾਂਦੀ ਆਪਣਾ ਹਿੱਸਾ ਜਮ੍ਹਾਂ ਕਰਵਾਉਣ ਦੇ ਵਿੱਚ, ਤਾਂ ਸਹੂਲਤ ਕਿੱਦਾਂ ਲਏਗੀ?
ਬਿਲਕੁਲ, ਦੇਖੋ, ਜਦੋਂ ਤੱਕ ਜਿਹੜੀ ਇਹਦੇ 'ਚ ਦੋ ਗੱਲਾਂ ਹੁੰਦੀਆਂ, ਜਦੋਂ ਕੋਈ ਸਰਕਾਰ ਨੇ ਆਪਣਾ ਹਿੱਸਾ ਜਮ੍ਹਾਂ ਕਰਾਉਣਾ ਤਾਂ ਸਰਕਾਰ ਦੀ ਕੁਝ ਰਿਸਪੌਂਸਿਬਿਲਟੀਆਂ ਤੈਅ ਹੁੰਦੀਆਂ ਨੇ। ਅਗਰ ਸਾਨੂੰ ਕੁਝ ਫ੍ਰੀ ਦਾ ਕੁਝ ਮਿਲੀ ਜਾਏਗਾ ਨਾ, ਸਾਨੂੰ ਉਹਦੀ ਕਦਰ ਵੀ ਨਹੀਂ। ਜਦੋਂ ਸਰਕਾਰ ਦੀ ਰਿਸਪੌਂਸਿਬਿਲਟੀ ਤੈਅ ਹੁੰਦੀ ਹੈ ਕੋਈ 10%, 20%, 25%, ਤਾਂ ਉਹ ਅਸੀਂ ਪੇ ਨਹੀਂ ਕਰ ਪਾਉਂਦੇ, ਤਾਂ ਪਤਾ ਲੱਗਦਾ ਨਾ ਕਿ ਉਹ ਸਕੀਮ ਦਾ ਯੂਟਿਲਾਈਜ਼ ਨਹੀਂ ਹੋ ਰਿਹਾ।
ਉਹ ਤਾਂ AI ਦਾ ਮੇਰੇ ਕੋਲ ਡਾਟਾ ਪਿਆ ਹੈਗਾ। AI ਦੇ ਜਿੰਨੇ ਸਾਡੇ ਵਿਦਿਆਰਥੀ ਸਟੂਡੈਂਟਸ ਆ, ਉਹ ਖੁਦ ਕਹਿੰਦੇ ਆ ਕਿ ਸਾਨੂੰ ਉਦੋਂ ਤੱਕ ਸਹੂਲਤ ਹੀ ਨਹੀਂ ਮਿਲਣੀ ਜਦੋਂ ਤੱਕ ਸਾਡੇ ਕੋਲ ਇੱਥੇ ਆਪਣੇ ਕਾਲਜਸ ਨਾ ਹੋਣ।
ਬਿਲਕੁਲ ਤੁਸੀਂ ਠੀਕ ਕਹਿ ਰਹੇ ਹੋ। ਇਹਦੇ ਲਈ ਉਹਦੇ ਨਾਲ ਨਾਲ ਮੈਂ ਫੇਰ ਉਹੀ ਗੱਲ ਕਹਿ ਰਿਹਾ, ਸਰਕਾਰ ਦੀ ਨੀਅਤ ਇਸ ਮਾਮਲੇ ਦੇ ਵਿੱਚ ਬੜੀ ਪੂਅਰ ਆ। ਉਹ ਨਹੀਂ ਚਾਹੁੰਦੀ ਕਿ ਪੰਜਾਬ ਦੇ ਲੋਕਾਂ ਨੂੰ ਸੁਵਿਧਾਵਾਂ ਦਈਏ, ਉਹ ਚਾਹੁੰਦੇ ਨੇ ਪੰਜਾਬ ਦੀ ਜਨਤਾ ਨੂੰ ਸਿਰਫ ਗੁੰਮਰਾਹ ਕਰੀਏ ਔਰ ਆਪਣੀ ਸੱਤਾ ਹਾਸਲ ਕਰੀਏ। ਸੋ ਉਹਦਾ ਆਨੰਦ ਮਾਣੀਏ, ਉਹਦਾ ਆਨੰਦ ਮਾਣ ਰਹੇ ਨੇ।
ਬਸ ਆਖਰੀ ਸਵਾਲ ਹੈ, ਜਿਹੜੀਆਂ ਫ੍ਰੀ ਦੀਆਂ ਰੇਵੜੀਆਂ ਬਾਰ-ਬਾਰ ਕਹਿੰਦੇ ਆ ਕਿ ਫ੍ਰੀ ਦੀਆਂ ਰੇਵੜੀਆਂ ਸਰਕਾਰ ਦੇ ਰਹੀ ਹੈ, ਅੱਜ ਬਜਟ 'ਚ ਵੀ ਗੱਲ ਹੋਈ ਕਿ ਇਹ ਬੰਦ ਹੋਣੀਆਂ ਚਾਹੀਦੀਆਂ, ਮੰਨਦੇ ਹੋ ਕਿ ਇਹ ਬੰਦ ਹੋਣਾ ਚਾਹੀਦਾ?
ਦੇਖੋ, ਜਨਤਾ ਕੋਈ ਨਹੀਂ ਮੰਗਦੀ।
ਨਹੀਂ ਮੰਨਦੇ।
ਜਨਤਾ ਬਿਲਕੁਲ ਕਿਸੇ ਦੀ ਕੋਈ ਇਹ ਨਹੀਂ ਸਾਨੂੰ ਕੋਈ, ਉਹ ਤੁਹਾਡੇ ਤੋਂ ਕੀ ਚਾਹੁੰਦੇ ਨੇ? ਜਿਹੜੀਆਂ ਮੂਲਭੂਤ ਸੁਵਿਧਾਵਾਂ ਨੇ ਜਨਤਾ ਦੀਆਂ। ਤੁਹਾਡਾ ਅੱਜ ਇੰਫਰਾਸਟ੍ਰਕਚਰ ਲੈ ਲਓ, ਅੱਜ ਸੜਕਾਂ ਦੇ ਹਾਲ ਲੈ ਲਓ, ਅਗਰ ਉਹ ਨਹੀਂ ਬਣ ਰਹੇ ਤਾਂ ਉਹ ਹੁਣ ਜਨਤਾ ਦਾ ਉਹਦੇ 'ਚ ਕੀ ਕਸੂਰ ਆ? ਜਨਤਾ ਨੇ ਤੁਹਾਡੇ ਤੋਂ ਮੰਗਣੇ ਆ ਨਾ, ਸਰਕਾਰਾਂ ਨੇ ਦੇਣੇ ਆ ਨਾ। ਤੇ ਸਰਕਾਰਾਂ ਨਾ ਤੁਸੀਂ ਮੈਡੀਕਲ ਸੁਵਿਧਾ ਦੇ ਰਹੇ ਹੋ, ਅੱਜ ਸਰਕਾਰੀ ਹਸਪੀਟਲਾਂ ਦੇ ਹਾਲ ਦੇਖ ਲਓ। ਤੁਸੀਂ ਸਿੱਖਿਆ ਨਹੀਂ ਦੇ ਰਹੇ, ਸਿੱਖਿਆ ਦੇ ਨਾਂ ਤੇ ਪੁਰਾਣੇ ਸਕੂਲਾਂ ਨੂੰ ਨਵੀਆਂ ਵਰਦੀਆਂ ਪਵਾ ਪਵਾ ਕੇ, ਲੀਪਾ ਪੋਚੀ ਕਰਕੇ ਲੋਕਾਂ ਦੇ ਸਪੁਰਦ ਕਰਦੇ ਰਹੇ। ਔਰ ਮੁੱਖ ਮੰਤਰੀ ਸਾਹਿਬ ਆਪ ਜਾ ਕੇ ਹਾਂ, ਹੁਣ ਤਾਂ ਮੁੱਖ ਮੰਤਰੀ ਸਾਹਿਬ ਜਾ ਕੇ ਉਹਨਾਂ ਦੇ ਬਾਥਰੂਮਾਂ ਤੱਕ ਦੇ ਉਦਘਾਟਨ ਕਰਕੇ, ਜਿਨ੍ਹਾਂ ਦੇ ਦਰਵਾਜ਼ੇ ਨਹੀਂ ਸੀ ਲੱਗੇ, ਟਾਇਲਟ ਫਿੱਟ ਨਹੀਂ ਸੀ ਹੋਈਆਂ, ਉਹ ਕਰਦੇ ਰਹੇ।
ਹੁਣ ਤਾਂ ਬਿਲਡਿੰਗਾਂ ਵੀ ਦੂਜੇ ਕਲਰ 'ਚ ਹੋਣੀਆਂ।
ਇਹਨਾਂ ਨੂੰ ਕਾਹਲੀ ਕਿਸ ਚੀਜ਼ ਦੀ ਆ? ਠੀਕ ਹੈ ਨਾ? ਜਨਤਾ ਉਹ ਚੀਜ਼ ਚਾਹੁੰਦੀ ਆ। ਜਨਤਾ ਕੋਈ ਫ੍ਰੀ ਦੀ ਗੱਲ ਜਨਤਾ ਦੀ ਡਿਮਾਂਡ ਨਹੀਂ ਹੈ। ਇਹ ਤੁਸੀਂ ਉਹਨਾਂ ਨੂੰ ਭਰਮਾਉਣ ਦੀ ਕੋਸ਼ਿਸ਼ ਕਰਦੇ ਹੋ ਕੁਝ ਫ੍ਰੀ ਦਾ ਦੱਸ ਕੇ। ਜਨਤਾ ਕਹਿੰਦੀ ਹੈ ਸਾਡੀਆਂ ਜੋ ਮੂਲਭੂਤ ਸੁਵਿਧਾਵਾਂ ਉਹ ਸਾਨੂੰ ਉਪਲਬਧ ਕਰਾਓ ਆ, ਸਾਨੂੰ ਆਪਣਾ ਦੇਸ਼, ਆਪਣਾ ਸੂਬਾ ਖੁਸ਼ਹਾਲ ਚਾਹੀਦਾ, ਉਹ ਵਾਧਾ ਚਾਹੀਦਾ।
ਚਲੋ, ਪ੍ਰਧਾਨ ਮੰਤਰੀ ਸਾਹਿਬ ਪੰਜਾਬ ਆ ਰਹੇ ਆ, ਜਲੰਧਰ ਆ ਰਹੇ ਆ, ਉਹਨਾਂ ਨੂੰ ਥ੍ਰੈਟ ਵੀ ਆਈ ਹੈ, ਇਹਨੂੰ ਕਿੱਦਾਂ ਦੇਖਦੇ?
ਦੇਖੋ, ਬੜਾ ਸਵਾਗਤ ਆ ਪ੍ਰਧਾਨ ਮੰਤਰੀ ਜੀ ਦਾ। ਉਹਨਾਂ ਨੇ ਪੰਜਾਬ ਆਏ ਨੇ ਔਰ ਇਹ ਲਗਾਤਾਰ ਅਗਲੇ ਮਹੀਨੇ ਅਮਿਤ ਸ਼ਾਹ ਜੀ ਦਾ ਵੀ ਦੌਰਾ ਪੰਜਾਬ ਰਹਿਣ ਵਾਲਾ ਔਰ ਪੰਜਾਬ ਨੂੰ ਇੱਕ ਇਹ ਬੜੀ ਵੱਡੀ ਉਹ ਆ। ਮੈਂ ਆਪ ਕਿਹਾ ਕਿ ਅੱਜ ਦੇਖੋ ਕਿੱਡਾ ਪਵਿੱਤਰ ਦਿਹਾੜੇ ਦੇ ਉੱਤੇ ਉਹ ਆ ਕੇ ਗੁਰੂ ਰਵਿਦਾਸ ਜੀ ਦੇ ਉੱਥੇ ਉਹਨਾਂ ਦਾ ਨਾਮ ਆਦਮਪੁਰ ਏਅਰਪੋਰਟ ਦਾ ਉਹਨਾਂ ਦੇ ਨਾਂ ਤੇ ਰੱਖ ਰਹੇ ਨੇ ਔਰ ਹਲਵਾਰੇ ਦਾ ਏਅਰਪੋਰਟ, ਜਿਹਦੇ ਬਾਰੇ ਬੜੇ ਵੱਡੀਆਂ ਵੱਡੀਆਂ ਗੱਲਾਂ ਪਿਛਲੇ ਦਿਨੀ ਲੋਕ ਕਰਦੇ ਵੀ ਰਹੇ ਵੀ ਅਸੀਂ ਕਰਾ ਰਹੇ ਹਾਂ, ਚਲਾ ਰਹੇ ਹਾਂ। ਪਤਾ ਲੱਗ ਗਿਆ ਨਾ ਹੁਣ ਉਹਦਾ ਉਦਘਾਟਨ ਹੋ ਰਿਹਾ ਔਰ ਪਤਾ ਲੱਗ ਰਿਹਾ ਜਦੋਂ ਉਦਘਾਟਨ ਹੋਣਾ। ਸੋ ਅਸੀਂ ਉਸ ਵੇਲੇ ਵੀ ਇਹ ਗੱਲ ਕਹੀ ਸੀ। ਸੋ ਅਸੀਂ ਉਹਨਾਂ ਦਾ ਸਵਾਗਤ ਕਰਦੇ ਹਾਂ। ਜਿਹੜੀਆਂ ਥ੍ਰੈਟਾਂ ਥਰੂਟਾਂ, ਇਹਨਾਂ ਗੱਲਾਂ ਨਾਲ ਰੁਕਣ ਵਾਲਾ ਨਹੀਂ, ਕਾਫਲਾ ਇਹ ਵੱਧਦਾ ਹੀ ਜਾਣਾ।
ਕਾਫਲਾ ਵਧੇਗਾ ਦੁਆਬੇ ਦਾ 35% ਵੋਟ ਨਾਲ, ਐਸਸੀ ਵੋਟ ਨਾਲ, ਉਹਦੇ ਵੱਲ ਧਿਆਨ ਹੈ?
ਨਹੀਂ, ਦੇਖੋ, ਐਸਾ ਹੈ, सब समाज को लिए साथ में आगे है बढ़ते जाना। ਸਾਰੇ ਹੀ ਸਾਡੇ ਨੇ। ਹਾਂ, ਉਹ ਜਿਹੜੇ ਵੀ ਗੁਰੂਆਂ ਮਹਾਰਾਜ ਜੀ ਦਾ ਦਿਨ ਦਿਹਾੜਾ ਸੀ, ਉਹਦੇ ਪ੍ਰਤੀ ਨਤਮਸਤਕ ਹੋ ਕੇ ਪ੍ਰਧਾਨ ਮੰਤਰੀ ਜੀ ਆ ਰਹੇ ਨੇ। ਹਰ ਗੱਲ ਨੂੰ ਪੋਲੀਟੀਕਲ ਐਂਗਲ ਨਾਲ ਦੇਖਣ ਦਾ ਭਾਰਤੀ ਜਨਤਾ ਪਾਰਟੀ ਦਾ ਰਿਵਾਜ ਨਹੀਂ।
ਚੰਨੀ ਸਾਹਿਬ ਨੂੰ ਲਿਆ ਰਹੇ ਹੋ?
ਦੇਖੋ, ਕੋਈ ਵੀ ਦਰਵਾਜ਼ੇ ਖੋਲ੍ਹੇ ਨੇ, ਕੋਈ ਵੀ ਆ ਸਕਦਾ। ਜਿਹਨੂੰ ਚੰਗਾ ਲੱਗੇਗਾ, ਜਿਹਨੂੰ ਲੱਗਦਾ ਵੀ ਇੱਥੇ ਇਹ ਪਾਰਟੀ ਦੇਸ਼ ਨੂੰ ਤਰੱਕੀ ਵੱਲ ਲੈ ਕੇ ਜਾ ਰਹੀ ਹੈ, ਤਾਂ ਉਹਦਾ ਸਵਾਗਤ ਹੈ।
ਸ਼ੁਕਰੀਆ ਸਰ। ਮਹਿਲਾਵਾਂ ਇਸ ਬਜਟ ਨੂੰ ਕਿਸ ਤਰ੍ਹਾਂ ਦੇਖਦੀਆਂ ਨੇ, ਗੱਲਬਾਤ ਕਰ ਲੈਂਦੇ ਹਾਂ। ਮੈਮ, ਬਜਟ ਸੁਣਿਆ, ਫਿਲਹਾਲ ਡਿਟੇਲ ਆਏਗੀ, ਸ਼ੁਰੂਆਤੀ ਬਜਟ ਕਿੱਦਾਂ ਲੱਗਿਆ?
ਬਜਟ ਬਹੁਤ ਵਧੀਆ ਹੈ, ਸਪੈਸ਼ਲੀ ਮਹਿਲਾਵਾਂ ਵਾਸਤੇ ਕਾਫੀ ਯੋਜਨਾਵਾਂ ਆ ਰਹੀਆਂ। ਪਲੱਸ ਜਿਵੇਂ ਹਰ ਪ੍ਰਦੇਸ਼ ਵਿੱਚ, ਹਰ ਡਿਸਟ੍ਰਿਕਟ ਵਿੱਚ ਮਹਿਲਾਵਾਂ ਵਾਸਤੇ ਹੋਸਟਲ ਦੀ ਸੁਵਿਧਾ ਕੀਤੀ ਜਾਏਗੀ ਤੇ ਡੈਫੀਨਿਟਲੀ ਬਜਟ ਕਾਫੀ ਕੁਝ ਲੈ ਕੇ ਆ ਰਿਹਾ ਹੈ, ਸਪੈਸ਼ਲੀ ਮਹਿਲਾਵਾਂ ਵਾਸਤੇ।
ਪੰਜਾਬ ਲਾਹਾ ਲੈ ਪਾਏਗਾ? ਪੰਜਾਬ ਇਸ ਬਜਟ ਦਾ ਫਾਇਦਾ ਚੱਕ ਪਾਏਗਾ? ਸੱਤ ਏਮਸ ਦੀ ਗੱਲ ਕੀਤੀ ਹੈ, ਪੰਜਾਬ ਦੇ ਹਿੱਸੇ ਆਏਗਾ ਕੋਈ?
ਡੈਫੀਨਿਟਲੀ ਆਏਗਾ, ਡੈਫੀਨਿਟਲੀ ਆਏਗਾ।
ਅੱਛਾ, ਅੱਜ ਦੇ ਨਰਿੰਦਰ ਮੋਦੀ ਸਾਹਿਬ ਦੇ, ਪੀਐਮ ਸਾਹਿਬ ਦੇ ਦੌਰੇ ਨੂੰ ਕਿੱਦਾਂ ਦੇਖਦੇ ਹੋ?
ਬਹੁਤ ਵੱਡਾ ਮੈਂ ਕਵਾਂਗੀ ਪੰਜਾਬ ਵਾਸਤੇ ਇਹ ਗਿਫਟ ਹੈਗਾ ਹੈ ਪ੍ਰਧਾਨ ਮੰਤਰੀ ਜੀ ਦਾ, ਜਿਹੜਾ ਏਅਰਪੋਰਟ ਦਾ ਇਨੌਗਰੇਸ਼ਨ ਕੀਤਾ ਜਾ ਰਿਹਾ ਹੈ। ਤੇ ਡੈਫੀਨਿਟਲੀ ਪੰਜਾਬ ਨੂੰ ਤੇ ਪੰਜਾਬ ਦੇ ਲੋਕਾਂ ਵਾਸਤੇ ਬਹੁਤ ਆਰਾਮ ਹੋਏਗਾ ਕਿ ਦਿੱਲੀ, ਅੰਮ੍ਰਿਤਸਰ ਨਹੀਂ ਜਾਣਾ ਪਏਗਾ, ਲੁਧਿਆਣੇ ਤੋਂ ਹੀ ਫਲਾਈਟ ਅਸੀਂ
ਬਿਲਕੁਲ, ਲੈਂਡਲੌਕ ਜਿਹੜੀ ਸਟੇਟ ਬਾਰ-ਬਾਰ ਕਿਹਾ ਜਾ ਰਿਹਾ ਹੈ, ਜਗ੍ਹਾ ਬਣੇਗੀ ਕਿਤੇ ਯੂਥ ਲਈ ਵੀ, ਬਿਜ਼ਨਸ ਲਈ।
ਜੀ। ਜੀ।
ਬਿਲਕੁਲ ਬਿਜ਼ਨਸ ਖੁੱਲੇਗਾ। ਮਹਿਲਾਵਾਂ ਕਿੱਦਾਂ ਦੇਖਦੀਆਂ ਨੇ?
ਮਹਿਲਾਵਾਂ ਲਈ ਬਹੁਤ ਅੱਛੀ ਓਪਰਚੁਨਿਟੀਜ਼ ਜੋ ਆ ਰਹੀਆਂ ਬੀਜੇਪੀ ਵੱਲੋਂ, ਇੱਕ ਬਹੁਤ ਅੱਛਾ ਐਫਰਟ ਹੁੰਦਾ ਹੈ ਕਿ ਜੋ ਇਹ ਬਜਟ ਸੈਸ਼ਨ ਅੱਜ ਮੈਂ ਪੂਰਾ ਦੇਖ ਰਹੀ ਸੀ ਤੇ ਮਤਲਬ ਅਨਨੋਨ ਪਰਸਨ ਜਿਹਨੂੰ ਨੌਲੇਜ ਵੀ ਨਹੀਂ ਹੈ ਨਾ, ਉਹ ਵੀ ਸਮਝ ਸਕਦੇ ਕਿ ਕੀ ਬੈਨੀਫਿਟਸ ਫੀਮੇਲਸ ਨੂੰ ਮਿਲਣੇ ਆ। So it's a good effort.
ਅੱਛਾ, ਖਾਸ ਕਰਕੇ ਵਰਕਿੰਗ ਵੂਮਨਸ ਦੀ ਅਗਰ ਮੈਂ ਗੱਲ ਕਰਾਂ ਤਾਂ ਉਹਨਾਂ ਨੂੰ ਫਾਇਦਾ ਮਿਲੇਗਾ। ਇੱਕ ਤਾਂ ਆਰਬੀਆਈ ਕਹਿ ਰਹੀ ਹੈਗੀ ਹੈ ਕਿ 1 ਤੋਂ 2% ਦੀ ਰਿਆਇਤ ਜਿਹੜੀ ਆ ਮਿਲੇਗੀ, ਈਐਮਆਈਸ ਘਟਣਗੀਆਂ। ਛੋਟੇ ਪ੍ਰੋਜੈਕਟਸ ਜਿਹੜੇ ਐਮਐਸਐਮਈ ਦੇ ਆ, ਉਹਦੇ ਵਿੱਚ ਮਹਿਲਾਵਾਂ ਦਾ ਬੜਾ। ਦੂਸਰਾ, ਉਹਨਾਂ ਨੇ ਖਾਦੀ ਔਰ ਚਰਖਾ ਉਦਯੋਗ ਨੂੰ, ਜੋ ਖਾਸ ਮਹਿਲਾਵਾਂ ਦਾ ਉਦਯੋਗ ਹੁੰਦਾ ਹੈ, ਰਾਹਤ ਦਿੱਤੀ ਹੈ। ਪੰਜਾਬ ਕਿਉਂ ਪਿੱਛੇ ਰਹਿ ਜਾਂਦਾ ਇਹ ਲਾਹਾ ਲੈਣ 'ਚ?
It takes time. ਕਹਿੰਦੇ ਆ ਵੀ 100ਵੀਂ ਸੱਟ ਤੇ ਪੱਥਰ ਟੁੱਟਦਾ ਹੈ, ਪਰ ਇਹਦਾ ਮਤਲਬ ਇਹ ਨਹੀਂ ਹੁੰਦਾ ਕਿ ਪਿਛਲੀਆਂ 99 ਸੱਟਾਂ ਬੇਕਾਰ ਸੀਗੀਆਂ। ਐਫਰਟਸ ਹੋ ਰਹੇ ਆ, ਐਫਰਟਸ ਹੌਲੀ ਹੌਲੀ ਵਰਕਆਊਟ ਹੋਣਗੇ ਔਰ ਉਹਨਾਂ ਦਾ ਰਿਜ਼ਲਟ ਬਹੁਤ ਜਲਦੀ ਦੇਖਣ ਨੂੰ ਮਿਲੇਗਾ।
ਜੇ ਸਟੇਟ ਸਰਕਾਰ ਆਪਣਾ ਰੋਲ ਅਦਾ ਕਰੇਗੀ, ਫਿਰ ਹੋ ਪਾਏਗਾ?
ਸਟੇਟ ਤਾਂ ਹੀ ਕਹਿੰਦੇ ਨਾ, ਡਬਲ ਇੰਜਨ ਸਰਕਾਰ ਚਾਹੀਦੀ ਹੁੰਦੀ ਹੈ। ਕਿਉਂ ਨਹੀਂ ਲੋਕ ਇਸ ਚੀਜ਼ ਨੂੰ ਸਮਝਦੇ? ਅਗਰ ਸੈਂਟਰ 'ਚ ਬੀਜੇਪੀ ਹੈ ਔਰ ਇੱਥੇ ਕੋਈ ਹੋਰ ਪਾਰਟੀ ਹੈ, ਤਾਂ ਉਹ ਨੈਚੁਰਲ ਜੀ ਗੱਲ ਹੈ ਕਿ ਕੋਆਰਡੀਨੇਸ਼ਨ is difficult, but ਅਗਰ ਦੋਨੋਂ ਜਗ੍ਹਾ ਸੇਮ ਪਾਰਟੀ ਦੀ ਸਰਕਾਰ ਹੋਏਗੀ ਤਾਂ ਉਹ ਕੰਮ ਜ਼ਿਆਦਾ ਈਜ਼ੀ ਹੋ ਜਾਣਗੇ।
ਤੇ ਬਜਟ ਦੇ ਉੱਤੇ ਗੱਲਬਾਤ ਹੋ ਰਹੀ ਹੈਗੀ ਹੈ ਔਰ ਖਾਸ ਕਰਕੇ ਕੇਂਦਰ ਦੇ ਵੱਲੋਂ ਦਿੱਤੀਆਂ ਗਈਆਂ ਰਿਆਇਤਾਂ ਪੰਜਾਬ ਸਰਕਾਰ ਕੈਸ਼ ਨਹੀਂ ਕਰ ਪਾਉਂਦੀ, ਪੰਜਾਬ ਸਰਕਾਰ ਇਹਦਾ ਲਾਹਾ ਨਹੀਂ ਲੈ ਪਾਉਂਦੀ, ਕਿਉਂਕਿ ਕੈਸ਼ ਰਿਵਰਟਸ ਦੀ ਅਗਰ ਗੱਲ ਕਰਦੇ ਹਾਂ ਜਾਂ ਫਿਰ ਟੈਕਸ ਰਿਵਰਟ ਦੀ ਗੱਲ ਕਰਦੇ ਹਾਂ, ਦੋਨੋਂ ਚੀਜ਼ਾਂ 'ਚ ਦੇਖ ਲਈਏ ਤਾਂ ਐਸਐਮਈ ਸੈਕਟਰ ਲੋਨ ਦੇ ਉੱਤੇ ਚੱਲਦਾ ਹੈਗਾ। ਉਹਦੇ ਉੱਤੇ ਜਿਹੜੀ ਹੈ ਆਰਬੀਆਈ ਹੁਣ ਕਹਿ ਰਹੀ ਹੈ ਕਿ ਟੈਕਸ ਜਿਹੜਾ ਘਟਾਇਆ ਜਾਏਗਾ, ਈਐਮਆਈ ਸਸਤੀ ਕੀਤੀ ਜਾਏਗੀ। ਫਾਇਦਾ ਉਦੋਂ ਹੀ ਹੈ ਜਦੋਂ ਸਟੇਟ ਦੇ ਵਿੱਚ ਇਨਫਰਾਸਟ੍ਰਕਚਰ ਹੋਏਗਾ। ਤਾਂ ਕੇਂਦਰ ਦਾ ਬਜਟ ਪੰਜਾਬ ਦੇ ਵਿੱਚ ਕੀ ਲਾਹਾ ਲੈ ਕੇ ਆ ਸਕਦਾ ਹੈ, ਖਾਸ ਕਰਕੇ ਨੌਜਵਾਨਾਂ ਔਰ ਛੋਟੇ ਉਦਯੋਗਾਂ ਦੇ ਲਈ, ਇਹ ਦੇਖਣਾ ਹੋਏਗਾ। Ludhiana ਤੋਂ ਕੈਮਰਾ ਪਰਸਨ ਸੇਵਾ ਸਿੰਘ ਦੇ ਨਾਲ ਕਮਲ ਕਪੂਰ, Ludhiana ਲਾਈਵ।